ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਨਰਿੰਦਰ ਮੋਦੀ
ਜਿੰਦਾਬਾਦ। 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 ਜਿੰਦਾਬਾਦ।
ਬਸ ਸਾਡੀ ਗੁਆਂਢੀ ਆਏ। ਓਕੇ ਜੀ, ਹਾਂਜੀ।
ਅੱਜ ਸਾਡੇ ਲਈ ਬਹੁਤ ਹੀ ਵਡਭਾਗਾ ਦਿਨ ਆ ਤੇ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਾਰੀ ਸ਼ਕਤੀ ਨੂੰ ਅੱਜ ਇੱਕ ਵੱਖਰਾ ਬਲ ਮਿਲਿਆ, ਕਿਉਂਕਿ ਸਾਡੀ ਬ- ਭੈਣ ਰੀਨਾ ਬਾਂਸਲ ਅਤੇ ਇਹਨਾਂ ਦੇ ਪਤੀ ਮਹੰਤ ਬਾਂਸਲ ਜੀ, ਜਿਹਦੇ ਵਿੱਚ ਸਾਡੀ ਭੈਣ ਨੇ ਵੱਖਰੀਆਂ ਵੱਖਰੀਆਂ ਪਾਰਟੀਆਂ ਵਿੱਚ ਜ਼ਮੀਨੀ ਪੱਧਰ 'ਤੇ ਕੰਮ ਕੀਤਾ ਹੈ ਅਤੇ ਇਹ ਜੇ ਸੁਹਿਰਦ ਵਰਕਰਾਂ ਅਤੇ ਲੀਡਰਾਂ ਦੀ ਜਿੱਥੇ ਬੀਜੇਪੀ ਨੂੰ ਲੋੜ ਵੀ ਆ। ਅਤੇ ਮੈਂ ਇਹ ਮਹਿਸੂਸ ਕਰਦਾ ਨਿੱਜੀ ਤੌਰ 'ਤੇ ਕਿ ਆਉਣ ਵਾਲੇ ਦਿਨਾਂ 'ਚ ਨਾਭੇ ਦੇ ਵਿੱਚ ਨਾਰੀ ਸ਼ਕਤੀ ਦਾ ਇੱਕ ਵੱਖਰਾ ਹੀ ਸਾਨੂੰ ਬੀਜੇਪੀ ਦੇ ਵਿੱਚ ਦੇਖਣ ਨੂੰ ਮਿਲੂਗਾ। ਅਤੇ ਮੈਂ ਆਪਣੇ ਵੱਲੋਂ ਸਮੂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਲੀਡਰਸ਼ਿਪ ਵੱਲੋਂ, ਪੰਜਾਬ ਦੀ ਲੀਡਰਸ਼ਿਪ ਵੱਲੋਂ ਜਿੱਥੇ ਇਹਨਾਂ ਨੂੰ ਨਿੱਘੀ ਜੀ ਆਇਆਂ ਨੂੰ ਕਹਿਣਾ, ਉੱਥੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਦਾ ਹਰ ਇੱਕ ਪੱਧਰ 'ਤੇ ਪੂਰਾ ਮਾਨ ਸਨਮਾਨ ਹੋਵੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਦੀ ਕੇਂਦਰ ਦੀ ਸੀਨੀਅਰ ਲੀਡਰਸ਼ਿਪ ਨਾਲ ਵੀ ਇਹਨਾਂ ਦੀਆਂ ਮੁਲਾਕਾਤਾਂ ਵੀ ਹੋਣਗੀਆਂ ਅਤੇ ਉਹਨਾਂ ਨੂੰ ਇੱਥੇ ਨਾਭੇ ਲਿਆ ਕੇ ਇਹਨਾਂ ਦੇ ਸਨਮੁਖ ਉਹਨਾਂ ਦੇ ਦਰਸ਼ਨ ਵੀ ਕਰਾਏ ਜਾਣਗੇ। ਬਹੁਤ ਬਹੁਤ ਧੰਨਵਾਦ।
ਵਧੀਆ, ਲਗਾਤਾਰ ਸਨਮਾਨ ਹੋ ਰਿਹਾ।
ਬਹੁਤ ਵਧੀਆ ਲੱਗ ਰਿਹਾ। ਮੈਂ ਸ਼ਾਹਪੁਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਬਾਕੀ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ।
ਕਿਵੇਂ ਮਿਹਨਤ ਸ਼ੁਰੂ ਹੋਊਗੀ ਬੀਜੇਪੀ ਵਾਸਤੇ?
ਇਹ ਤਾਂ ਜਦੋਂ ਆਪਾਂ ਹੁਣ ਮਹਾਰਾਣੀ ਸਾਹਿਬ ਦੇ ਨਾਲ ਉਹਨਾਂ ਨੂੰ ਟਿਕਟ ਮਿਲੀ ਆ, ਉਹਨਾਂ ਨਾਲ ਕਰਾਂਗੇ ਕੰਮ, ਬੀਬਾ ਜੀ ਦੇ ਨਾਲ ਕਰਾਂਗੇ, ਸ਼ਾਹਪੁਰ ਜੀ ਦੇ ਨਾਲ ਕਰਾਂਗੇ, ਜਿੰਨੇ ਵੀ ਹੈਗੇ ਆ ਬੀਜੇਪੀ ਦੇ ਵਰਕਰ ਉਹਨਾਂ ਨਾਲ ਕਰਾਂਗੇ।
ਕਿੰਨਾ ਕੁ ਤਜਰਬਾ ਤੁਹਾਨੂੰ, ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਪਾਰਟੀਆਂ 'ਚ ਕੰਮ ਕਰ ਰਹੇ ਹੋ?
ਦੇਖੋ, ਮੈਂ ਇਹ ਤਾਂ ਲੋਕਾਂ ਨੂੰ ਪਤਾ ਜਿਹੜਾ ਤਜਰਬਾ ਮੇਰਾ ਆ। ਇਹ ਤਾਂ ਜਿੱਦਾਂ ਸਾਥ ਇਹ ਦਊਗੇ, ਉਸ ਤੋਂ ਵੱਧ ਆਪਾਂ ਦੇਵਾਂਗੇ।
ਸ਼ਾਹਪੁਰ ਜੀ ਦਾ ਦਿਲੋਂ ਧੰਨਵਾਦੀ ਹਾਂ, ਜੋ ਸਾਡੇ ਘਰ ਵਿੱਚ ਆ ਕੇ ਸਨਮਾਨ ਕਰਕੇ ਗਏ ਨੇ। ਅਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਵੀ ਬੀਜੇਪੀ ਜੁਆਇਨ ਕੀਤੀ ਹੈ। ਸਾਡੀ ਇਹ ਇੱਕ ਮਤਲਬ ਕਿ ਜਮਾਂਦਰੂ ਪਾਰਟੀ ਹੈ। ਪਹਿਲਾਂ ਮੇਰੇ ਫਾਦਰ ਆਰ ਐਸ ਐਸ 'ਚ ਰਹੇ ਨੇ ਔਰ ਬਾਕੀ ਸਾਰੀ ਫੈਮਿਲੀ ਵੀ ਮੇਰੀ ਆਰ ਐਸ ਐਸ ਦੇ ਵਿੱਚ ਨਾਲ ਜੁੜੀ ਹੋਈ ਹੈ। ਅਸੀਂ ਨਰਿੰਦਰ ਮੋਦੀ ਜੀ ਦੀਆਂ ਜੋ ਵੀ ਗਤੀਵਿਧੀਆਂ ਨੇ, ਜੋ ਵੀ ਜੋ ਵੀ ਉਹ ਦੇਸ਼ ਲਈ ਕਰ ਰਹੇ ਨੇ, ਉਹਨਾਂ ਤੋਂ ਬਹੁਤ ਹੀ ਪ੍ਰਭਾਵਿਤ ਹਾਂ ਅਤੇ ਇਸ ਕਰਕੇ ਅਸੀਂ ਬੀਜੇਪੀ ਜੁਆਇਨ ਕੀਤੀ ਹੈ।
ਬੀਜੇਪੀ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਸ਼ਾਹਪੁਰ ਨੇ, ਜੋ ਪਹਿਲਾਂ ਨਾਭਾ ਸ਼ਹਿਰ ਤੋਂ ਇਲੈਕਸ਼ਨ ਲੜ ਚੁੱਕੇ ਨੇ, ਤੇ ਇੱਕ ਬੜਾ ਮੁੱਦਾ ਉੱਠਿਆ ਹੋਇਆ ਨਾਭਾ ਸ਼ਹਿਰ ਦੇ ਵਿੱਚ, ਬੀਜੇਪੀ 'ਚ ਪਾੜ ਪਿਆ ਹੋਇਆ, ਦੋ ਅ, ਧੜੇ ਬਣੇ ਹੋਏ ਨੇ। ਗੱਲਬਾਤ ਕਰਾਂਗੇ ਗੁਰਪ੍ਰੀਤ ਸਿੰਘ ਸ਼ਾਹਪੁਰ ਦੇ ਨਾਲ, ਕੀ ਕਹਿੰਦੇ ਨੇ। ਹਾਂਜੀ, ਨਮਸਕਾਰ।
ਨਮਸਕਾਰ ਜੀ।
ਗੁ- ਕੀ ਹਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂ।
ਕੱਲ ਤੁਸੀਂ ਪਹੁੰਚ ਨਹੀਂ ਪਾਏ ਲਾਇਨ ਕਲੱਬ 'ਚ, ਉਹਦੇ ਬਾਰੇ ਥੋੜ੍ਹਾ ਜਿਹਾ ਪੁੱਛਣਾ ਚਾਹੁੰਦੇ ਸੀ। ਜਿਵੇਂ ਨਾਭੇ 'ਚ ਗੱਲ ਉੜੀ ਹੋਈ ਹੈ ਵੀ ਬੀਜੇਪੀ 'ਚ ਦੋ ਧੜੇ ਬਣੇ ਹੋਏ ਨੇ।
ਨਹੀਂ, ਧੜੇਬੰਦੀ ਕੋਈ ਨਹੀਂ ਹੈਗੀ।
ਠੀਕ ਹੈ।
ਪਰ ਕੁਝ ਜਿਹੜੇ ਬੀਜੇਪੀ ਦੇ ਵਿੱਚ ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣੇ ਨੇ, ਮੇਰੀ ਜਾਂਚ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਕਾਰਜਸ਼ੈਲੀ ਦਾ ਨਹੀਂ ਪਤਾ ਅਤੇ ਜਿਹੜੀ ਸਾਡੀ ਜ਼ਿਲ੍ਹੇ ਦੀ ਲੀਡਰਸ਼ਿਪ ਹੈ, ਜਿਹੜੇ ਬੀਜੇਪੀ ਦੇ ਨਾਲ ਬਹੁਤ ਪੁਰਾਣੇ ਸਮੇਂ ਤੋਂ ਨੇ, ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਘੱਟੋ ਘੱਟ ਜ਼ਿਲ੍ਹੇ ਦੇ ਜਿਹੜੇ ਸਾਡੇ ਜ- ਪ੍ਰਧਾਨ ਨੇ, ਉਹਨਾਂ ਨੂੰ ਇਹ ਅਵਗਤ ਕਰਾਇਆ ਜਾਵੇ ਕਿ ਭਾਰਤੀ ਜਨਤਾ ਪਾਰਟੀ ਦਾ ਪ੍ਰੋਟੋਕੋਲ ਕੀ ਹੈ, ਕਿਉਂਕਿ ਮੈਂ ਨਿੱਜੀ ਤੌਰ 'ਤੇ ਮਹਿਸੂਸ ਕਰ ਰਿਹਾ ਕਿ ਪਿਛਲੇ ਇੱਕ ਸਾਲ ਤੋਂ ਜਿੱਥੇ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ ਜਾਂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹ ਉਹਨਾਂ ਲੋਕਾਂ ਨੂੰ ਬਹੁਤ ਵੱਡੇ ਪੱਧਰ 'ਤੇ ਅਣਗੌਲਿਆ ਕਰ ਰਹੇ ਨੇ। ਮੇਰੀ ਮੁਰਾਦ ਕਹਿਣ ਤੋਂ ਭਾਵ ਨੇ ਅਤੇ ਲੀਗਲ ਸੈੱਲ ਤੋਂ ਨੇ ਖੱਤਰੀ ਜੀ, ਹੋਰ ਬਹੁਤ ਗੌਰਵ ਜਲੋਟਾ, ਮਤਲਬ ਕਿ ਇਹਨਾਂ ਬੰਦਿਆਂ ਨੂੰ ਜਿਹੜਾ ਸੁਨੇਹਾ ਹੀ ਨਾ ਦੇਣਾ ਅਤੇ ਇਸ ਤਰ੍ਹਾਂ ਅੱਖੋਂ ਪਰੋਖੇ ਕਰਨਾ, ਉਹ ਵੀ ਇਹੋ ਜਿਹੇ ਦਿਨਾਂ ਵਿੱਚ ਜਦੋਂ ਲੋਕ ਸਭਾ ਚੋਣਾਂ ਬਰੂਹਾਂ 'ਤੇ ਨੇ, ਇਹ ਪਾਰਟੀ ਲਈ ਕਈ ਵਾਰੀ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਘਾਤਕ ਸਿੱਧ ਹੋ ਜਾਂਦੀਆਂ ਨੇ। ਇਸ ਗੱਲ ਦਾ ਜਿਹੜੀ ਜ਼ਿਲ੍ਹਾ ਜਥੇਬੰਦੀ ਆ ਉਹ ਗੌਰ ਕਰੇ।
ਸੁਨੇਹਾ ਕੌਣ ਲਾਉਂਦਾ?
ਤੇ ਹਾਂਜੀ,
ਜਿਹੜਾ ਤੁਸੀਂ ਸੁਨੇਹਾ ਕਹਿ ਰਹੇ ਹੋ ਪਾਰਟੀ ਨੂੰ ਜਾਂ ਲੋਕਲ ਵਰਕਰਾਂ ਨੂੰ ਸੁਨੇਹਾ, ਜ਼ਿੰਮੇਵਾਰੀ ਕਿਹਦੀ ਹੁੰਦੀ ਹੈ?
ਦੇਖੋ, ਜ਼ਿੰਮੇਵਾਰੀ ਹੁੰਦੀ ਮੰਡਲ ਪ੍ਰਧਾਨ ਦੀ।
ਠੀਕ ਹੈ ਜੀ।
ਸਾਡੇ ਪਟਿਆਲੇ ਨਾਭਾ ਮੰਡਲ ਦੇ ਸੀਨੀਅਰ ਲੀਡਰ ਨੇ, ਜਿਨ੍ਹਾਂ ਨੇ ਮੇਰੇ ਨਾਲ ਵੀਹ ਸੌ ਬਾਈ 'ਚ ਵੀ ਬਹੁਤ ਮਿਹਨਤ ਕੀਤੀ ਆ, ਉਦੋਂ ਉਹ ਪੀ ਐਲ ਸੀ ਦਾ ਹਿੱਸਾ ਸੀ, ਸਰਦਾਰ ਇੰਦਰਪਾਲ ਸਿੰਘ ਚੀਮਾ ਕਕਰਾਲਾ ਮੰਡਲ ਤੋਂ ਪ੍ਰਧਾਨ ਰਹੇ ਨੇ, ਹੁਣ ਜ਼ਿਲ੍ਹੇ ਦੇ ਸੈਕਟਰੀ ਨੇ। ਅਤੇ ਇਹਨਾਂ ਨੂੰ ਵੀ ਜਿਹੜੇ ਇਹ ਨਾਭਾ ਸ਼ਹਿਰ ਦੇ ਵਿੱਚ ਰਹਿੰਦੇ ਨੇ, ਮੈਨੂੰ ਇਹਨਾਂ ਵੱਲੋਂ ਹੀ ਜਾਣਕਾਰੀ ਦਿੱਤੀ ਗਈ ਕਿ ਇਹਨਾਂ ਨੇ ਸਗੋਂ ਪੁੱਛਿਆ ਮੈਨੂੰ ਕਿ ਕੋਈ ਪ੍ਰੋਗਰਾਮ ਹੈਗਾ ਭਾਰਤੀ ਜਨਤਾ ਪਾਰਟੀ ਦਾ ਆਪਣਾ ਸ਼ਹਿਰੀ ਇਕਾਈ ਦਾ ਕੋਈ ਲਾਇਨਸ ਕਲੱਬ, ਪਰ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਤਾਂ ਕੋਈ ਜਾਣਕਾਰੀ ਨਹੀਂ ਹੈ।
ਠੀਕ ਹੈ ਜੀ।
ਇਹਨਾਂ ਨੂੰ ਵੀ ਕਿਸੇ ਸੋਰਸ ਦੇ ਮਾਧਿਅਮ ਨਾਲ ਪਤਾ ਲੱਗਿਆ। ਸੋ ਮੇਰੀ ਸੀਨੀਅਰ ਲੀਡਰਸ਼ਿਪ ਨਾਲ ਵੀ ਜਿੱਥੇ ਗੱਲਬਾਤ ਹੋਈ ਆ ਅਤੇ ਉੱਥੇ ਮੈਂ ਘੱਟੋ ਘੱਟ ਜ਼ਿਲ੍ਹਾ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਆਪਾਂ ਅਜਿਹੇ ਨਾਜ਼ੁਕ ਮੌਕੇ 'ਤੇ ਆਪਣੀਆਂ ਜਿਹੜੀਆਂ ਕੋਈ ਮੌ ਮੌਕੇ ਦੀਆਂ ਜਿਹੜੀਆਂ ਤੁਹਾਡੀਆਂ ਤ੍ਰਿਸ਼ਨਾਵਾਂ ਨੇ, ਉਹਨਾਂ ਨੂੰ ਸਾਈਡ 'ਤੇ ਰੱਖ ਕੇ, ਇੱਕ ਪਾਸੇ ਰੱਖ ਕੇ ਆਪਾਂ ਮਾਣਯੋਗ ਸਾਡੇ ਬਹੁਤ ਸਤਿਕਾਰਯੋਗ ਮਹਾਰਾਣੀ ਪਰਨੀਤ ਕੌਰ ਜੀ, ਆਪਾਂ ਉਹਨਾਂ ਦੀ ਜਿੱਤ ਲਈ ਆਸਵੰਦ ਭੂਮਿਕਾ ਨਿਭਾਈਏ ਅਤੇ ਵਰਕਰਾਂ ਦੇ ਵਿੱਚ ਨਕਾਰਾਤਮਕ ਸ ਕੋਈ ਵੀ ਸੁਨੇਹਾ ਨਾ ਦਈਏ।
ਸਾਡੇ ਨਾਲ ਬੀਜੇਪੀ ਦੇ ਜ਼ਿਲ੍ਹਾ ਸੈਕਟਰੀ ਇੰਦਰਪਾਲ ਚੀਮਾ ਨਾਭਾ ਸ਼ਹਿਰ ਤੋਂ, ਜੋ ਕਿ ਬਹੁਤ ਸਮੇਂ ਤੋਂ ਬੀਜੇਪੀ ਪਾਰਟੀ ਦੇ ਨਾਲ ਦੋ ਹਜ਼ਾਰ ਬਾਈ ਤੋਂ ਚੱਲ ਰਹੇ ਨੇ, ਯਾਨੀ ਕਿ ਮਹਿਲਾਂ ਦੇ ਨਾਲ ਪਟਿਆਲੇ ਤੋਂ ਚੱਲ ਰਹੇ ਨੇ। ਉਹ ਭਾਵੇਂ ਪੀ ਸੀ ਐਲ ਪਾਰਟੀ ਹੋਵੇ ਮਹਾਰਾਜ ਸਾਹਿਬ ਦੀ, ਭਾਵੇਂ ਕਾਂਗਰਸ ਟਾਈਮ ਦੀ ਗੱਲ ਕਰੀਏ, ਮਹਿਲ ਦੇ ਨਾਲ ਚੱਲ ਰਹੇ ਔਰ ਬਹੁਤ ਵਧੀਆ ਇਸ ਏਰੀਏ 'ਚ ਡਿਊਟੀ, ਜਿਵੇਂ ਮੰਡਲ ਪ੍ਰਧਾਨ ਵੀ ਰਹੇ ਨੇ, ਹੁਣ ਇਹ ਅਹੁਦੇ 'ਤੇ ਨੇ। ਗੱਲਬਾਤ ਕਰਾਵਾਂਗੇ ਵੀ ਕੱਲ੍ਹ ਜੋ ਨਾਭੇ 'ਚ ਦੇਖਿਆ ਗਿਆ, ਜੋ ਉਹਦੇ ਬੀਜੇਪੀ ਜੁਆਇਨ, ਇਹ ਵੀ ਕਿਤੇ ਬਹੁਤ ਘੱਟ ਨਜ਼ਰ ਆਏ, ਤਾਂ ਪੁੱਛਾਂਗੇ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੀਮਾ ਚੀਮਾ ਸਾਹਿਬ, ਅਸੀਂ ਸ਼ਾਹਪੁਰ ਸਾਹਿਬ ਨਾਲ ਪਹਿਲਾਂ ਦਸ ਮਿੰਟ ਪਹਿਲਾਂ ਗੱਲ ਹੋਈ ਹੈ, ਉਹਨਾਂ ਨੇ ਵੀ ਸਾਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਦੋ ਫਾੜ, ਜਿਵੇਂ ਨਾਭੇ ਸ਼ਹਿਰ, ਅਸੀਂ ਨਹੀਂ ਕਹਿੰਦੇ, ਨਾਭੇ ਸ਼ਹਿਰ 'ਚ ਕਿਹਾ ਜਾਂਦਾ ਵੀ ਬੀਜੇਪੀ ਦੋ ਫਾੜਾਂ 'ਚ, ਦੋ ਧੜੇ ਨੇ।
ਠੀਕ ਹੈ।
ਕਿਹਦੇ ਧੜੇ ਨੇ, ਕਿਵੇਂ ਕੋਈ ਨਾਰਾਜ਼ਗੀ, ਕਿਹਦੀ ਕਿਹਦੇ ਨਾਲ ਨਾਰਾਜ਼ਗੀ ਹੈ?
ਨਹੀਂ ਰਣਧੀਰ ਜੀ, ਸਭ ਤੋਂ ਪਹਿਲਾਂ ਤੁਹਾਡੀ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਬੀਜੇਪੀ ਕੋਈ ਦੋ ਫਾੜ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ।
ਇੱਥੇ ਜਿਹੜੇ ਕਾਰਨ ਹੈ, ਇਹ ਕੁਛ ਇਹ ਕੁਛ ਵਿਅਕਤੀ ਵਿਸ਼ੇਸ਼ ਵੱਲੋਂ, ਕੁਛ ਵਿਸ਼ੇਸ਼ ਵਿਅਕਤੀਆਂ ਵੱਲੋਂ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਸ ਤੋਂ ਐਂ ਲੱਗੇ ਕਿ ਪਾਰਟੀ ਦੋ ਜਗ੍ਹਾ 'ਤੇ ਦੋ ਫਾੜ ਹੋ ਚੁੱਕੀ ਹੈ।
ਠੀਕ ਹੈ।
ਕਿਉਂਕਿ ਅੱਜ ਵੀ ਸਾਰੀ ਪਾਰਟੀ ਮਹਾਰਾਣੀ ਪ੍ਰਨੀਤ ਕੌਰ ਜੀ ਨਾਲ ਚੱਲ ਰਹੀ ਹੈ ਅਤੇ ਕੱਲ੍ਹ ਨੂੰ ਵੀ ਮਹਾਰਾਣੀ ਪ੍ਰਨੀਤ ਕੌਰ ਜੀ ਨਾਲ ਚੱਲਣਗੇ।
ਠੀਕ ਹੈ।
ਕਿਉਂਕਿ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮੈਂ ਸ਼ੁਰੂ ਤੋਂ ਕਾਂਗਰਸ, ਵੀਹ ਬਾਈ ਸਾਲ ਕਾਂਗਰਸ 'ਚ ਲਗਾਏ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣਾ ਕਾਂਗਰਸ ਤੋਂ ਅਸਤੀਫਾ ਦੇ ਕੇ ਆਪਣੀ ਨਵੀਂ ਪਾਰਟੀ ਪੀ ਐਲ ਸੀ ਬਣਾਈ ਸੀਗੀ, ਤਾਂ ਮੈਂ ਉਦੋਂ ਉਹਨਾਂ ਦੇ ਨਾਲ ਹੀ ਪੀ ਐਲ ਸੀ ਦੇ ਵਿੱਚ ਸ਼ਾਮਲ ਹੋਇਆ ਸੀਗਾ।
ਠੀਕ ਹੈ।
ਤਾਂ ਉਦੋਂ ਇਹਨਾਂ ਨੇ ਮੈਨੂੰ
ਮਤਲਬ ਤੁਹਾਡਾ ਗੂੜਾ ਪਿਆਰ ਹੈ ਮਹਿਲ ਨਾਲ, ਪਟਿਆਲੇ ਮਹਿਲ ਨਾਲ, ਇਹ ਗੱਲ ਕਹਿ ਦਈਏ ਵੀ ਜ਼ਿਆਦਾ ਪਿਆਰ ਹੈ।
ਹਾਂ, ਪਟਿਆਲੇ। ਹਾਂਜੀ, ਚਲੋ ਇਹ ਕਹਿ ਲਓ।
ਹਾਂਜੀ।
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੀ ਪਾਰਟੀ ਬਣਾਈ ਤਾਂ ਉਦੋਂ ਮੈਂ ਨਾਲ ਆ ਗਿਆ। ਉਸ ਤੋਂ ਬਾਅਦ ਜਿਹੜੀ ਨਾਭਾ ਸੀਟ ਹੈ, ਇਹ ਬੀਜੇਪੀ ਕੋਲ ਆ ਗਈ।
ਠੀਕ ਹੈ ਜੀ। ਠੀਕ।
ਤਾਂ ਮੈਨੂੰ ਖੁਦ ਪਟਿਆਲੇ ਤੋਂ ਹੀ ਮੈਂ ਕੈਪ ਗੁਰਪ੍ਰੀਤ ਸਿੰਘ ਸ਼ਾਹਪੁਰ ਜੀ ਦੀ ਮਦਦ ਕਰਨ ਲਈ ਨਾਭੇ ਭੇਜਿਆ ਗਿਆ ਅਤੇ ਮੈਂ ਉਦੋਂ ਦਾ ਹੀ ਗੁਰਪ੍ਰੀਤ ਸਿੰਘ ਜੀ ਸ਼ਾ ਗੁਰਪ੍ਰੀਤ ਸਿੰਘ ਸ਼ਾਹਪੁਰ ਦੇ ਨਾਲ ਚੱਲ ਰਿਹਾ।
ਠੀਕ ਹੈ ਜੀ।
ਪਰ ਜਿਹੜੇ ਕੱਲ੍ਹ ਦੇ ਹਾਲਾਤ ਹੋਏ ਨੇ, ਜਿਹੜੇ ਕੱਲ੍ਹ ਦੇ ਹਾਲਾਤ ਹੋਏ ਨੇ, ਇਹ ਸਾਡੇ ਜ਼ਿਲ੍ਹਾ
ਅਸੀਂ ਉਹੀ ਗੱਲ ਕਰਦੇ ਵੀ ਜਿਹੜੇ ਕੱਲ੍ਹ ਦੇ ਹਾਲਾਤ ਹੋਏ ਨੇ, ਨਾ ਤਾਂ ਗੁਰਪ੍ਰੀਤ ਸ਼ਾਹਪੁਰ ਜੀ ਦਿਖੇ ਨੇ ਐਡੇ ਬੜੇ ਪ੍ਰੋਗਰਾਮ 'ਚ, ਨਾ ਤੁਸੀਂ ਦਿਖੇ ਹੋ, ਮਤਲਬ ਉਹੀ ਨਾ ਤੁਹਾਡੇ ਨਾਲ ਜਿਹੜੀ ਟੀਮ ਹੁੰਦੀ ਹੈ, ਬੱਬੀ ਜੀ ਹੋ ਗਏ, ਹੋਰ ਵੀ ਮੁੰਡੇ ਹੋ ਗਏ, ਇਹ ਕਿੱਥੇ ਨੇ?
ਨਹੀਂ ਸਰ, ਇਹਦੇ ਵਿੱਚ ਕੀ ਹੋਇਆ ਨਾ ਕਿ ਜਿਹੜੇ ਆਪਣੇ ਇਹ ਸਾਰੀ ਗਲਤੀ ਜ਼ਿਲ੍ਹਾ ਪ੍ਰਧਾਨ ਜੀ ਦੀ ਹੈ।
ਠੀਕ ਹੈ।
ਜਿਹੜੇ ਜ਼ਿਲ੍ਹਾ ਪ੍ਰਧਾਨ ਜੀ ਨੇ, ਉਹਨਾਂ ਨੇ ਕਿਸੇ ਨੂੰ ਪਰਸਨਲੀ ਤੌਰ 'ਤੇ ਜ਼ਿਲ੍ਹਾ ਪ੍ਰਧਾਨ ਜੀ ਹਰਮੇਸ਼ ਡਕਾਲਾ ਜੀ ਨੇ, ਹਰਮੇਸ਼ ਗੋਇਲ ਜੀ, ਜਿਹੜੇ ਕਿ ਸਾਰੇ ਜ਼ਿਲ੍ਹੇ ਨੂੰ ਮ ਦੇਖਦੇ ਨੇ।
ਜ਼ਿਲ੍ਹਾ ਪ੍ਰਧਾਨ ਕੌਣ ਨੇ ਤੁਹਾਡੇ? ਠੀਕ ਹੈ ਜੀ।
ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ ਨਾਭੇ ਹਲਕੇ ਦੇ ਵਿੱਚ, ਇਹਦੀ ਸਾਰੀ ਜ਼ਿੰਮੇਵਾਰੀ ਉਹਨਾਂ ਕੋਲ ਸੀ। ਉਹਨਾਂ ਦੇ ਸੈਕਟਰੀ ਨੇ ਸਾਰਿਆਂ ਨੂੰ ਫੋਨ ਕਰਕੇ ਸੱਦਾ ਦੇਣਾ ਸੀ, ਦੱਸਣਾ ਸੀਗਾ ਕਿ ਸਾਡੇ ਪ੍ਰੋਗਰਾਮ ਇਹ ਨੇ।
ਫਿਰ ਤੁਹਾਨੂੰ ਸੱਦਾ ਨਹੀਂ ਲੱਗਿਆ?
ਨਹੀਂ, ਸਾਨੂੰ ਕਿ ਸਾਡੀ ਟੀਮ 'ਚੋਂ ਕਿਸੇ ਨੂੰ ਕਿਸੇ ਨੂੰ ਨਹੀਂ ਬੁਲਾਇਆ ਗਿਆ।
ਸੱਦਾ ਕੌਣ ਲਾਉਂਦਾ, ਕੌਣ ਹੈ ਜੀ?
ਸਰ, ਇਹ ਸੱਦਾ ਲਾਉਣ ਦਾ ਮੇਨ ਮਕ ਮੇਨ ਜਿਹੜਾ ਹੈਗਾ ਗੁਰ ਜ਼ਿਲ੍ਹਾ ਪ੍ਰਧਾਨ ਜੀ ਲਾਉਂਦੇ ਨੇ ਅਤੇ ਜ਼ਿਲ੍ਹਾ ਪ੍ਰਧਾਨ ਜੀ।
ਮਹਿਲ 'ਚ ਤਾਂ ਸੱਦਾ ਲੱਗਦਾ ਹੋਊਗਾ ਤੁਹਾਨੂੰ?
ਨਹੀਂ ਸਰ, ਜਿਹੜਾ ਕੋਈ ਮਹਿਲ ਦਾ ਆਪਣਾ ਪਰਸਨਲ ਪਰਸਨਲ ਪ੍ਰੋਬਲਮ ਪ੍ਰੋਗਰਾਮ ਹੁੰਦੇ ਨੇ, ਉਹਨਾਂ ਸਿੱਧਾ ਪ੍ਰੋ।
ਤੇ ਇੰਦਰਪਾਲ ਚੀਮਾ ਜੀ, ਗੁੱਸਾ ਕਿਤੇ ਹੈ?
ਨਹੀਂ ਨਹੀਂ
ਪਾਰਟੀ ਤੇ ਗੁੱਸਾ ਹੈ, ਤੁਹਾਨੂੰ ਮੈਸੇਜ ਨਹੀਂ ਲੱਗਿਆ, ਜਾਂ ਜਿਵੇਂ ਤੁਸੀਂ ਪ੍ਰਧਾਨ ਜੀ ਦਾ ਨਾਮ ਲੈ ਰਹੇ ਹੋ, ਜ਼ਿਲ੍ਹਾ ਪ੍ਰਧਾਨ ਜੀ, ਉਹਨਾਂ ਤੇ ਗੁੱਸਾ ਜਾਂ ਕਿਹਦੇ ਗੁੱਸਾ ਹੈ?
ਨਹੀਂ ਨਹੀਂ ਰਣਧੀਰ ਜੀ, ਸਾ- ਸਾਡੇ ਵੱਲੋਂ ਕਿਸੇ 'ਤੇ ਗੁੱਸਾ ਨਹੀਂ ਹੈ।
ਠੀਕ ਹੈ।
ਕਿਉਂਕਿ ਅਸੀਂ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਚੱਲਦੇ ਰਹੇ ਹਾਂ, ਮਹਾਰਾਣੀ ਪ੍ਰਨੀਤ ਕੌਰ ਨਾਲ ਚੱਲਦੇ ਰਹੇ ਹਾਂ ਅਤੇ ਹੁਣ ਵੀ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਨਾਲ ਹੀ ਚੱਲਾਂਗੇ।
ਠੀਕ ਹੈ। ਠੀਕ ਹੈ।
ਗੱਲ ਤਾਂ ਇਹ ਹੈ ਕਿ ਅਸੀਂ ਤਾਂ ਸਿਰਫ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਕੱਲ੍ਹ ਤੁਸੀਂ ਨਵੇਂ ਬੰਦੇ ਜੁਆਇਨ ਕਰਾਏ ਨੇ, ਤੁਸੀਂ ਨਵੇਂ ਤਾਂ ਕਰਾ ਰਹੇ ਹੋ, ਕਿਤੇ ਪੁਰਾਣਿਆਂ ਨੂੰ ਤਾਂ ਨਾ ਭੁੱਲ ਜਾਓ। ਜਿਹੜੇ ਜਿਹੜੇ ਪੁਰਾਣੇ ਅਸੀਂ ਹਾਂ, ਸਾਨੂੰ ਵੀ ਸਾਨੂੰ ਵੀ ਯਾਦ ਰੱਖੋ।
ਵਾਹ ਜੀ।
ਅਸੀਂ ਵੀ ਪਾਰਟੀ ਲਈ ਸਾਡਾ ਵੀ ਖੂਨ ਪਸੀਨਾ ਲੱਗਿਆ ਹੋਇਆ। ਜਦੋਂ ਦੀ ਅਸੀਂ ਆਏ ਹਾਂ, ਕਿਸਾਨ ਮੋਰ ਕਿਸਾਨ ਅੰਦੋਲਨ ਦੇ ਵਿੱਚ ਲੋਕਾਂ ਨੇ ਸਾਨੂੰ ਵੀ ਘੇਰਿਆ, ਅਸੀਂ ਵੀ ਤੁਹਾਡੇ ਨਾਲ ਖੜ੍ਹ ਕੇ।
ਜਦੋਂ ਕੋਈ ਬੀਜੇਪੀ ਜੁਆਇਨ ਨਹੀਂ ਕਰਦਾ ਸੀ, ਤੁਸੀਂ ਉਦੋਂ ਜੁਆਇਨ ਕੀਤੀ।
ਜਿਸ ਹਾਂਜੀ, ਅਸੀਂ ਉਸ ਟਾਈਮ ਜੁਆਇਨ ਕੀਤੀ ਹੈ ਜਦੋਂ ਸਾਰੇ ਲੋਕ ਕਹਿੰਦੇ ਸੀ ਕਿ ਬੀਜੇਪੀ ਨਾਲ ਜੁਆਇਨ ਕਰਨਾ ਆਪਣਾ ਕੈਰੀਅਰ ਖਤਮ ਕਰਨਾ ਹੈ।
ਠੀਕ ਹੈ ਜੀ।
ਪਰ ਇੱਕ ਗੱਲ ਇੱਥੇ ਮੈਂ ਜ਼ਰੂਰ ਕਹੂੰਗਾ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਨਾ, ਉਹ ਬਿਲਕੁਲ ਹੀ ਨੋਨ ਪੋਲੀਟੀਕਲ ਬੰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਇੱਕ ਹਲਕਾ ਇੰਚਾਰਜ ਹੁੰਦਾ, ਉਹ ਨੈਕਸਟ ਇਲੈਕਸ਼ਨ ਤੱਕ ਉਸੇ ਬੰਦੇ ਨੇ ਹਲਕਾ ਇੰਚਾਰਜ ਰਹਿਣਾ ਹੁੰਦਾ। ਅਤੇ ਇਸ ਟਾਈਮ ਜਿਹੜਾ ਨਾਭੇ ਦੇ ਹਲਕਾ ਇੰਚਾਰਜ ਨੇ ਬੀਜੇਪੀ ਵੱਲੋਂ, ਉਹ ਗੁਰਪ੍ਰੀਤ ਸਿੰਘ ਸ਼ਾਹਪੁਰ ਜੀ ਨੇ। ਦੋ ਹਜ਼ਾਰ ਸਤਾਈ ਤੱਕ ਗੁਰਪ੍ਰੀਤ ਸ਼ਾਹਪੁਰ ਹੀ ਹਲਕਾ ਇੰਚਾਰਜ ਰਹਿਣਗੇ। ਅਤੇ ਮੈਨੂੰ ਮਹਾਰਾਣੀ ਸਾਹਿਬ ਮਹਿਲਾਂ ਵੱਲੋਂ ਹੀ ਗੁਰਪ੍ਰੀਤ ਜੀ ਨਾਲ ਭੇਜਿਆ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ। ਅੱਜ ਮੈਂ ਉਸੇ ਸਟੈਂਡ 'ਤੇ ਖੜ੍ਹਾ ਕਿ ਗੁਰਪ੍ਰੀਤ ਜੀ ਨਾਲ ਕੱਲ੍ਹ ਵੀ ਖੜ੍ਹਾ ਸੀ, ਅੱਜ ਵੀ ਖੜ੍ਹਾ ਅਤੇ ਕੱਲ੍ਹ ਵੀ ਖੜ੍ਹਾ ਰਹੂੰਗਾ। ਜਿਵੇਂ ਮੈਂ ਕੈਪਟਨ ਅਮਰਿੰਦਰ ਸਿੰਘ ਨਾਲ ਸੀਗਾ ਜੀ, ਅੱਜ ਉਵੇਂ ਮੈਂ ਗੁਰਪ੍ਰੀਤ ਜੀ ਨਾਲ ਹਾਂ।
ਤੁਸੀਂ ਦੇਖ ਸਕਦੇ ਹੋ, ਇੰਦਰਪਾਲ ਚੀਮਾ ਜੀ ਨਾਲ ਗੱਲ ਹੋਈ ਹੈ ਤੇ ਇਹਨਾਂ ਨੇ ਕਹਿਤਾ ਸਾਡਾ ਪਾਰਟੀ ਨਾਲ ਕੋਈ ਗੁੱਸਾ ਨਹੀਂ, ਸਾਡਾ ਮਹਿਲ ਨਾਲ ਕੋਈ ਗੁੱਸਾ ਨਹੀਂ, ਸਾਡਾ ਮਹਾਰਾਣੀ ਸਾਹਿਬਾ ਪ੍ਰੀਤ ਕੌਰ ਜੀ ਨਾਲ ਕੋਈ ਗੁੱਸਾ ਨਹੀਂ, ਸਾਡਾ ਕੈਪਟਨ ਸਾਬਕਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨਾਲ ਗੁੱਸਾ ਨਹੀਂ, ਸਾਡਾ ਬੀਜੇਪੀ ਪਾਰਟੀ ਨਾਲ ਕੋਈ ਗੁੱਸਾ ਨਹੀਂ। ਸਾਨੂੰ ਥੋੜ੍ਹਾ ਜਿਹਾ ਨਾਰਾਜ਼ ਹੋ ਜੇ ਨਾਰਾਜ਼ ਹੋਏ ਨੇ ਤਾਂ ਜ਼ਿਲ੍ਹਾ ਪ੍ਰਧਾਨ ਡਕਾ ਡਕਾ ਹਰਮੇ ਹਰਮੇਸ਼ ਗੋਇਲ ਡਕਾਲਾ ਜੀ ਨਾਲ ਕਿਤੇ ਨਾ ਕਿਤੇ ਇਹਨਾਂ ਨੇ ਨਾਰਾਜ਼ਗੀ ਪੇਸ਼ ਕੀਤੀ ਹੈ ਅਤੇ ਆਉਣ ਵਾਲਾ ਵਕਤ ਹੀ ਜਾਂ ਟਾਈਮ ਹੀ ਦੱਸੇਗਾ ਵੀ ਇਹ ਨਾਰਾਜ਼ਗੀ ਕਿੱਥੇ ਤੱਕ ਰਹਿੰਦੀ ਹੈ। ਸਾਡੇ ਨਾਲ ਸਨੀ ਨਾਭੇ ਤੋਂ, ਜੋ ਕਿ ਸਾਬਕਾ ਯੁਵਾ ਮੋਰਚੇ ਦੇ ਸੈਕਟਰੀ ਰਹੇ ਨੇ, ਉਹਨਾਂ ਨਾਲ ਗੱਲ ਕਰਾਵਾਂਗੇ ਬੀਜੇਪੀ ਪਾਰਟੀ ਤੋਂ। ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਸਰ?
ਵਧੀਆ ਵਧੀਆ ਜੀ, ਹੋਰ ਤੁਸੀਂ ਦੱਸੋ?
ਕਿ ਹਾਂ, ਕੱਲ੍ਹ ਤੁਸੀਂ ਵੀ ਨਹੀਂ ਨਜ਼ਰ ਆਏ, ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇੱਕ ਪ੍ਰੋਗਰਾਮ ਸੀ?
ਮੈਂ ਸਮਝਦਾ, ਦੇਖੋ ਵੀਰ ਜੀ, ਇਹ ਤਾਂ ਪਾਰਟੀ ਦਾ ਪ੍ਰੋਗਰਾਮ ਸੀਗਾ ਇੱਕ।
ਉੱਚੀ ਬੋਲੋ।
ਇਹਨਾਂ ਦਾ ਬਣਦਾ ਸੀਗਾ ਵੀ ਹਰੇਕ ਨੂੰ ਇਹਨਾਂ ਨੇ ਮੈਸੇਜ ਲਾਉਣਾ ਚਾਹ ਲਾਉਣਾ ਸੀਗਾ ਨਾਭੇ ਦੇ ਵਿੱਚ, ਕਿਉਂਕਿ ਪਰ ਇਹਨਾਂ ਨੇ ਕਿਸੇ ਨੂੰ ਵੀ ਸਮਝਿਓ ਨਹੀਂ ਹੈਗਾ ਵੀ ਅਸੀਂ ਇਹਨਾਂ ਨੂੰ ਮੈਸੇਜ ਲਾਈਏ।
ਠੀਕ ਹੈ।
ਮੈਂ ਵਾਰਡ ਨੰਬਰ ਸਤਾਰਾਂ ਤੋਂ ਇਲੈਕਸ਼ਨ ਵੀ ਲੜੀ ਹੋਈ ਆ।
ਜਿਹੜੀ ਐਮ ਐਲ ਸੀ ਦੀ?
ਹਾਂਜੀ ਹਾਂਜੀ, ਐਮ ਸੀ ਦੀ, ਅਤੇ ਯੁਵਾ ਮੋਰਚੇ ਦਾ ਮੈਂ ਸੈਕਟਰੀ ਰਿਹਾ ਗਾ।
ਠੀਕ ਠੀਕ ਹੈ।
ਇਹਨਾਂ ਨੇ ਈਵਨ ਕਿਸੇ ਨੂੰ ਵੀ, ਮੈਨੂੰ ਵੀ ਛੱਡੋ, ਹੋਰ ਵੀ ਮੇਰੇ ਤੋਂ ਸੀਨੀਅਰ ਬੈਠੇ ਸੀਗੇ, ਕਿਸੇ ਨੂੰ ਵੀ ਮੈਸੇਜ ਲਾਉਣਾ ਇਹਨਾਂ ਨੇ ਨਾ ਜ਼ਰੂਰੀ ਨਹੀਂ ਸਮਝਿਆ ਹੈਗਾ।
ਉਹੀ ਅਸੀਂ ਕਹਿੰਦੇ ਹਾਂ ਵੀ ਕੀ ਰੌਲਾ ਕੀ ਹੈ ਨਾਭੇ 'ਚ? ਜਿਵੇਂ ਕਈ ਕੱਲ੍ਹ ਜੁਆਇਨਿੰਗਾਂ ਹੋਈਆਂ ਨੇ, ਇਹ ਤਾਂ ਨਹੀਂ ਕਹਿ ਸਕਦੇ ਵੀ ਕੋਈ ਛੋਟੀਆਂ ਜੁਆਇਨਿੰਗਾਂ ਹੋਈਆਂ ਨੇ, ਬਹੁਤ ਵਧੀਆ ਜੁਆਇਨਿੰਗਾਂ ਹੋਈਆਂ ਨੇ ਲਵਾਇਨ ਕਲੱਬ 'ਚ।
ਹਾਂਜੀ
ਕਈ ਪਿੰਡਾਂ ਦੇ ਜਿਵੇਂ ਉੱਥੇ ਲਿਖਿਆ ਆ ਰਿਹਾ ਪੰਚ ਜੋ ਵੀ ਲਿਖਿਆ ਆ ਰਿਹਾ, ਆਪਾਂ ਦੇਖ ਰਹੇ ਹਾਂ ਖਬਰਾਂ ਦੇ ਵਿੱਚ, ਅਤੇ ਰੀਨਾ ਬੰਸਲ ਜੀ ਜੁਆਇਨ ਕੀਤੇ, ਪਰ ਤੁਸੀਂ ਕਿਉਂ ਨਹੀਂ ਦਿਖੇ?
ਹਾਂਜੀ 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 ਬਿਲਕੁਲ
ਨਾਰਾਜ਼ਗੀ ਕਿੱਥੇ, ਨਾਰਾਜ਼ਗੀ ਪੇਸ਼ ਕਿੱਥੇ ਹੋ ਰਹੀ ਹੈ?
ਬਿਲਕੁਲ ਜੀ ਬਿਲਕੁਲ, ਹਾਂਜੀ। ਜੁਆਇਨਿੰਗਾਂ ਹੋਈਆਂ ਨੇ ਹੈ ਨਾ, ਉਹਨਾਂ ਦਾ ਚਲੋ ਅਸੀਂ ਮੋਸਟ welcome ਵੀ ਕਰਦੇ ਹਾਂ, ਬਹੁਤ ਵਧੀਆ ਗੱਲ ਆ, ਸਾਡਾ ਪਰਿਵਾਰ ਆ ਇਹ, ਇੱਕ ਪਰਿਵਾਰ ਵੱਡਾ ਹੋਇਆ ਗਾ।
ਠੀਕ ਹੈ,
ਪਰ ਇਹਦਾ ਮਤਲਬ ਇਹ ਨਹੀਂ ਨਾ ਨਵਿਆਂ ਨੂੰ ਇਹ ਨਾਲ ਲੈ ਕੇ ਆਈ ਚੱਲੋ ਅਤੇ ਜਿਹੜੇ ਅਸੀਂ ਪੁਰਾਣੇ ਆਂਗੇ, ਔਖੇ ਟਾਈਮ ਜਿਹੜੇ ਪਾਰਟੀ ਦੇ ਨਾਲ ਖੜ੍ਹੇ ਹਾਂ, ਸਾਨੂੰ ਭੁੱਲ ਜਾਣ।
ਇਹ ਤਾਂ ਉਹ ਗੱਲ ਹੋ ਗਈ, ਨਵਾਂ ਨੌ ਦਿਨ ਪੁਰਾਣਾ ਸੌ ਦਿਨ, ਫਿਰ ਤੁਸੀਂ ਤਾਂ ਪੁਰਾਣੇ ਹੋ, ਇਹ ਉਲਟ ਹੈ।
ਪੁਰਾਣਾ ਪਰ ਇਹ ਉਲਟਾ। ਹਾਂਜੀ।
ਕਿਤੇ ਨਾ ਕਿਤੇ ਨਾਰਾਜ਼ਗੀ ਪੇਸ਼ ਹੋ ਰਹੀ ਹੈ ਬੀਜੇਪੀ ਪਾਰਟੀ ਦੇ ਵਰਕਰਾਂ ਵੱਲੋਂ। ਅਤੇ ਸਨੀ ਜੀ, ਨਾਰਾਜ਼ਗੀ ਦੇ ਨਾਲ
ਨਾਰਾਜ਼ਗੀ ਨਾਰਾਜ਼ਗੀ ਦੇਖੋ, ਸਾਡੀ ਮਹਾਰਾਣੀ ਸਾਹਿਬ ਸਾਡੇ ਲੀਡਰ ਨੇਗੇ, ਸ਼ਾਹਪੁਰ ਜੀ ਸਾਡੇ ਉਰੇ ਲੋਕ ਵਿਧਾਨ ਸਭਾ ਤੋਂ ਲੀਡਰ ਨੇਗੇ, ਸਾਡੀ ਇਹਨਾਂ ਨਾਲ ਕੋਈ ਨਾਰਾਜ਼ਗੀ ਨਹੀਂ।
ਠੀਕ ਹੈ
ਨਾਰਾਜ਼ਗੀ ਹੈਗੀ ਇਹ ਤਾਂ ਹੁਣ ਸਾਡੇ ਨਾਲੋਂ ਬੈਟਰ ਤਾਂ ਜ਼ਿਲ੍ਹਾ ਪ੍ਰਧਾਨ ਜੀ ਦੱਸ ਸਕਦੇ ਨੇ ਕਿਉਂ ਨਹੀਂ ਕਰਦੇ। ਈਵਨ ਮੈਂ ਛੇ ਮਹੀਨੇ ਤੋਂ ਇਹਨਾਂ ਨੂੰ ਪਿਛਲੇ ਕਈ ਵਾਰ ਕਹਿ ਚੁੱਕਿਆ, ਮੈਨੂੰ ਕੋਈ ਮੈਸੇਜ ਨਹੀਂ ਲੱਗ ਰਿਹਾ, ਕੋਈ ਮੈਸੇਜ ਨਹੀਂ ਲੱਗ ਰਿਹਾ। ਕੋਈ ਗੱਲ ਨਹੀਂ ਬੇਟੇ, ਹਾਂਜੀ ਤੁਹਾਨੂੰ ਹੁਣ ਆਇਆ ਕਰੂਗਾ ਮੈਸੇਜ, ਹਾਂਜੀ ਹੁਣ ਆਇਆ ਕਰੂਗਾ। ਇਹ ਤਾਂ ਹੁਣ ਇਹੀ ਦੱਸ ਸਕਦੇ ਨੇ, ਜਾਂ ਮੰਡਲ ਪ੍ਰਧਾਨ ਕਹਿੰਦੇ ਸੀਗੇ ਮੰਡਲ ਪ੍ਰਧਾਨ ਤੁਹਾਨੂੰ ਮੈਸੇਜ ਲਾਇਆ ਕਰਨਗੇ ਜਾਂ ਜ਼ਿਲ੍ਹੇ ਦਾ ਪ੍ਰਧਾਨ। ਸੋ ਸਾਡੇ ਨਾਲੋਂ ਬੈਟਰ ਤਾਂ ਹੁਣ ਇਹੀ ਦੱਸ ਸਕਦੇ ਆ ਕਿ ਕੀ ਪ੍ਰੋਬਲਮ ਆ ਇਹਨਾਂ ਦਾ, ਕੀ ਇਸ਼ੂ ਆ।
ਕਹਿਣਾ ਕਹਿਣਾ। ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਗੱਲ ਜ਼ਿਲ੍ਹਾ ਪ੍ਰਧਾਨ ਜੀ ਦੇ ਆ ਕੇ ਰੁਕਦੀ ਹੈ ਅਤੇ ਅੱਗੇ ਜੋ ਖਬਰ ਆਉਂਦੀ ਹੈ ਤੁਹਾਨੂੰ ਸਾਰੀ ਕਲੀਅਰ ਕਰ ਦਿੱਤੀ ਜਾਵੇਗੀ।